ਮੇਰੀ ਮਾਂ ਬੋਲੀ ਪੰਜਾਬੀ ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਅੱਜ ਅਸੀਂ ਨੌਵੀਂ ਜਮਾਤ ਦੇ ਵਾਰਤਕ ਭਾਗ, ਕਹਾਣੀ ਭਾਗ, ਇਹਨਾਂ ਦੇ ਸਾਰ ਅਤੇ ਇਹਨਾਂ ਦੇ ਮਹੱਤਵਪੂਰਨ ਪ੍ਰਸ਼ਨ ਜਿਹੜੇ ਕਿ ਸਤੰਬਰ ਦੀ ਪ੍ਰੀਖਿਆ ਦੇ ਵਿੱਚ ਆ ਸਕਦੇ ਹਨ, ਉਹਨਾਂ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੀ ਗੱਲ ਕਰਦੇ ਹਾਂ ਅਸੀਂ ਸਾਰ ਦੀ। ਵਾਰਤਕ ਭਾਗ ਦੇ ਸਾਰ ਕਿਹੜੇ ਸਤੰਬਰ ਪ੍ਰੀਖਿਆ ਵਿੱਚ ਆ ਸਕਦੇ ਆ? ਸੁਲਤਾਨਪੁਰ ਨੂੰ ਤਿਆਰੀ ਤੇ ਸਮੇਂ ਦਾ ਅਰਘ। ਇਹ ਦੋ ਜਿਹੜੇ ਆ ਵਾਰਤਕ ਭਾਗ ਦੇ ਲੇਖ ਆ, ਇਹਨਾਂ ਦੇ ਸਾਰ ਸਤੰਬਰ ਪ੍ਰੀਖਿਆ ਵਿੱਚ ਆ ਸਕਦੇ ਆ। ਤੁਸੀਂ ਬੇਟਾ ਇਹਨਾਂ ਦੀ ਤਿਆਰੀ ਚੰਗੀ ਤਰ੍ਹਾਂ ਕਰ ਲੈਣੀ। ਸੁਲਤਾਨਪੁਰ ਨੂੰ ਤਿਆਰੀ ਤੁਸੀਂ ਪਹਿਲਾਂ ਹੀ ਪੜ੍ਹ ਚੁੱਕੇ ਹੋਵੋਗੇ ਤੇ ਇਹ ਜਿਹੜੀ ਆ ਸਾਖੀ ਸੁਲਤਾਨਪੁਰ ਨੂੰ ਤਿਆਰੀ, ਤੇ ਦੂਸਰਾ ਹੈ ਸਮੇਂ ਦਾ ਅਰਘ, ਇਹ ਵੀ ਤੁਸੀਂ ਪੜ੍ਹਿਆ ਹੋਵੇਗਾ, ਤਿਆਰੀ ਕੀਤੀ ਹੋਵੇਗੀ। ਇਹਨਾਂ ਦੀ ਜਿਹੜੀ ਚੰਗੀ ਤਰ੍ਹਾਂ ਤਿਆਰੀ ਕਰ ਲੈਣੀ ਹੈ। ਅੱਗੇ ਹੈ ਜੀ ਕਹਾਣੀ ਭਾਗ। ਕਹਾਣੀ ਭਾਗ ਦੇ ਵਿੱਚ ਕੱਲੋ ਦਾ ਸਾਰ ਤੇ ਮੁਰਕੀਆਂ ਦਾ ਸਾਰ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਪੱਕਾ ਹੀ ਸਤੰਬਰ ਦੀ ਪ੍ਰੀਖਿਆ ਵਿੱਚ ਆਵੇਗਾ। ਤੁਸੀਂ ਬੱਚਿਓ ਇਹ ਚੰਗੀ ਤਰ੍ਹਾਂ ਇਹਨਾਂ ਦਾ ਸਾਰ ਜਿਹੜਾ ਤੁਸੀਂ ਯਾਦ ਕਰ ਲੈਣਾ ਹੈ। ਤੁਸੀਂ ਜ਼ਰੂਰ ਪਹਿਲਾਂ ਇਹ ਪੜ੍ਹਿਆ ਹੋਵੇਗਾ, ਇਸ ਦੀ ਤਿਆਰੀ ਕਰ ਲਈ ਹੋਵੇਗੀ, ਇਸ ਨੂੰ ਦੁਬਾਰਾ ਐਨ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ। ਹਾਂਜੀ, ਅੱਗੇ ਹੈ ਜੀ ਵਾਰਤਕ ਭਾਗ ਦੇ ਪ੍ਰਸ਼ਨ। ਗੁਰੂ ਨਾਨਕ ਦੇਵ ਜੀ ਦਾ ਭਣੋਈਆ ਕੌਣ ਸੀ? ਉਹ ਕੀ ਕੰਮ ਕਰਦਾ ਸੀ? ਗੁਰੂ ਨਾਨਕ ਦੇਵ ਜੀ ਦੇ ਭਣੋਈਏ ਦਾ ਨਾਂ ਸੀ ਜੈ ਰਾਮ। ਉਹ ਸੁਲਤਾਨਪੁਰ ਲੋਧੀ ਵਿਖੇ ਰਹਿੰਦਾ ਸੀ। ਨਵਾਬ ਦੌਲਤ ਖਾਂ ਲੋਧੀ ਉਹਦਾ ਮੋਦੀ ਦਾ ਕੰਮ ਕਰਦਾ ਸੀ, ਉਹਦੇ ਮੋਦੀ ਖਾਨੇ ਦੇ ਵਿੱਚ। ਅਗਲਾ ਪ੍ਰਸ਼ਨ ਹੈ ਜੀ, ਜੈ ਰਾਮ ਨੇ ਗੁਰੂ ਨਾਨਕ ਦੇਵ ਜੀ ਲਈ ਕੀ ਕੁਝ ਕੀਤਾ? ਜਦੋਂ ਜੈ ਰਾਮ ਜੀ ਨੂੰ ਪਤਾ ਲੱਗਾ ਕਿ ਗੁਰੂ ਜੀ ਦਾ ਮਨ ਕਿਸੇ ਕੰਮ ਵਿੱਚ ਨਹੀਂ ਲੱਗਦਾ, ਕਿਸੇ ਕੰਮ 'ਚ ਰੁਚੀ ਨਹੀਂ, ਤਾਂ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਪੱਤਰ ਲਿਖ ਕੇ ਆਪਣੇ ਕੋਲ ਸੁਲਤਾਨਪੁਰ ਲੋਧੀ ਵਿਖੇ ਬੁਲਾ ਲਿਆ ਤੇ ਉਹਨਾਂ ਨੂੰ ਨਵਾਬ ਦੌਲਤ ਖਾਂ ਲੋਧੀ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਅਤੇ ਉਹਨਾਂ ਨੂੰ ਮੋਦੀ ਖਾਨੇ ਵਿੱਚ ਮੋਦੀ ਦੀ ਨੌਕਰੀ ਤੇ ਲਵਾ ਦਿੱਤਾ। ਅਗਲਾ ਹੈ ਜੀ, ਪਾਂਡਾ ਭੋਲੀਆਂ ਭਾਲੀਆਂ ਔਰਤਾਂ ਨੂੰ ਕਿਵੇਂ ਬਰਗਲਾ ਕੇ ਲੁੱਟਦਾ ਹੈ? ਇਹ ਪ੍ਰਸ਼ਨ ਹੈ ਜੀ ਗਲੀ ਦੇ ਵਿੱਚੋਂ। ਪਾਂਡਾ ਜਦੋਂ ਪਿੰਡ ਵਿੱਚ ਆਉਂਦਾ ਸੀ, ਕਿਸੇ ਘਰ ਦੇ ਅੱਗੇ ਬੈਠ ਜਾਂਦਾ ਸੀ, ਹੱਥ ਵਿੱਚ ਉਹਦੇ ਪੁਰਾਣੀ ਜਿਹੀ ਪੱਤਰੀ ਹੁੰਦੀ ਸੀ। ਉਹ ਔਰਤ ਦਾ ਹੱਥ ਦੇਖਦਾ ਸੀ ਤੇ ਉਹਨੂੰ ਦੱਸਦਾ ਸੀ ਉਹਦੇ ਭਵਿੱਖ ਦੇ ਬਾਰੇ ਕਿ ਤੇਰੇ ਮੁੰਡੇ ਦਾ ਵਿਆਹ ਜਲਦੀ ਹੋ ਜਾਏਗਾ, ਤੇਰੀ ਗੁਆਂਢਣ ਤੇਰਾ ਭਲਾ ਸੋਚਦੀ ਹੈ, ਤੇਰੀ ਦਰਾਣੀ ਤੇਰਾ ਚੰਗਾ ਨਹੀਂ ਚਾਹੁੰਦੀ। ਇਸ ਤਰ੍ਹਾਂ ਉਹਨੂੰ ਗੱਲਾਂ ਦੇ ਵਿੱਚ ਪਾ ਕੇ ਉਹਨਾਂ ਦੇ ਕੋਲੋਂ ਕੱਪੜੇ, ਚਾਂਦੀ, ਇਹੋ ਜਿਹੀਆਂ ਚੀਜ਼ਾਂ ਉਹਨਾਂ ਦੇ ਕੋਲੋਂ ਬਰਗਲਾ ਕੇ ਲੁੱਟ ਲੈਂਦਾ ਸੀ। ਅਗਲਾ ਪ੍ਰਸ਼ਨ ਹੈ ਜੀ, ਇਸ ਦੇ ਵਿੱਚੋਂ ਹੀ ਹੈ, ਮਨ ਚੰਗਾ ਕਠੌਤੀ ਵਿੱਚ ਗੰਗਾ, ਇਸ ਅਖਾਣ ਤੋਂ ਕੀ ਭਾਵ ਹੈ? ਇਸ ਅਖਾਣ ਤੋਂ ਭਾਵ ਹੈ, ਜੇ ਤੁਹਾਡਾ ਮਨ ਚੰਗਾ ਹੈ, ਸ਼ੁੱਧ ਹੈ, ਤਾਂ ਕਿਸੇ ਤੀਰਥ ਸਥਾਨਾਂ ਉੱਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਸਾਰਾ ਕੁਝ ਘਰ ਦੇ ਵਿੱਚੋਂ ਹੀ, ਮਨ ਵਿੱਚੋਂ ਹੀ ਪ੍ਰਾਪਤ ਹੋ ਜਾਂਦਾ ਹੈ।
ਅੱਗੇ ਹੈ ਜੀ, ਸਮੇਂ ਦਾ ਅਰਕ ਤੋਂ ਕੀ ਭਾਵ ਹੈ? ਲੇਖਕ ਕਿਸ ਸਮੇਂ ਨੂੰ ਸਾਰਥਕ ਸਮਝਦਾ ਹੈ? ਸਮੇਂ ਦੇ ਅਰਕ ਤੋਂ ਭਾਵ ਹੈ ਜੀ ਸਮੇਂ ਦੀ ਕਦਰ। ਲੇਖਕ ਉਸ ਸਮੇਂ ਨੂੰ ਸਾਰਥਕ ਸਮਝਦਾ ਜਿਹੜਾ ਸਮਾਂ ਕਿਸੇ ਵਿਅਕਤੀ ਨੇ ਸ਼ੁਭ ਕਰਮਾਂ ਦੇ ਵਿੱਚ, ਚੰਗੇ ਕਰਮਾਂ ਦੇ ਵਿੱਚ ਪਰ ਉਪਕਾਰ ਲਈ ਲਗਾਇਆ ਹੋਵੇ, ਉਸ ਸਮੇਂ ਨੂੰ ਉਹ ਸਾਰਥਕ ਸਮਝਦਾ। ਸਮੇਂ ਦੇ ਅਰਕ ਦੇ ਵਿੱਚੋਂ ਇਹ ਪ੍ਰਸ਼ਨ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਪਾਠ ਵਿੱਚ ਕਿਹੜੇ ਵਿਅਕਤੀਆਂ ਨੂੰ ਵੱਡੇ ਮੰਨਿਆ ਗਿਆ ਹੈ? ਇਹ ਵੀ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। ਅਗਲਾ ਪ੍ਰਸ਼ਨ ਹੈ ਜੀ, ਦੁਨੀਆ ਦਾ ਉਲਟਾਪਨ ਕੀ ਹੈ? ਦੁਨੀਆ ਦਾ ਉਲਟਾਪਨ ਇਹ ਹੈ ਕਿ ਜਿਹੜਾ ਝੂਠ ਫਰੇਬ ਦੇ ਨਾਲ ਦੂਜਿਆਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ, ਲੋਕ ਉਸ ਨੂੰ ਸੱਭਿਆ ਸਮਝਦੇ ਹਨ। ਜਿਹੜਾ ਸਿੱਧੀ ਗੱਲ ਕੋਈ ਵਿਅਕਤੀ ਕਰਦਾ, ਉਸ ਨੂੰ ਅਸੱਭਿਆ ਮੰਨਿਆ ਜਾਂਦਾ ਹੈ। ਇਹ ਦੁਨੀਆ ਦਾ ਉਲਟਾਪਨ ਹੈ। ਇਹ ਢੋਲ ਢਮੱਕਾ ਪਾਠ ਦੇ ਵਿੱਚੋਂ ਪ੍ਰਸ਼ਨ ਹੈ ਜੀ। ਅਗਲਾ ਪ੍ਰਸ਼ਨ ਹੈ ਜੀ, ਜੰਗਲ ਦੇ ਜਾਨਵਰ ਨੰਗੇ ਪੈਰਾਂ ਦੀ ਆਹਟ ਦੂਰੋਂ ਕਿਉਂ ਸੁਣ ਲੈਂਦੇ ਹਨ? ਜੰਗਲ ਦੇ ਜਾਨਵਰ ਨੰਗੇ ਪੈਰਾਂ ਦੀ ਆਹਟ ਦੂਰੋਂ ਇਸ ਕਰਕੇ ਸੁਣ ਲੈਂਦੇ ਹਨ ਕਿਉਂਕਿ ਜੰਗਲ ਦੇ ਵਿੱਚ ਬੜੀ ਸ਼ਾਂਤੀ ਹੁੰਦੀ ਹੈ ਤੇ ਜਾਨਵਰਾਂ ਦੀ ਜਿਹੜੀ ਆ ਸੁੰਘਣ ਤੇ ਸੁਣਨ ਸ਼ਕਤੀ ਬੜੀ ਤੇਜ਼ ਹੁੰਦੀ ਹੈ। ਇਸ ਕਰਕੇ ਦੂਰ ਤੋਂ ਹੀ ਅਗਰ ਸੂਖਮ ਤੋਂ ਸੂਖਮ ਕੋਈ ਆਵਾਜ਼ ਆਵੇ ਤਾਂ ਉਹ ਜਾਨਵਰ ਬੜੀ ਛੇਤੀ ਹੀ ਇਸ ਚੀਜ਼ ਨੂੰ ਪਹਿਚਾਣ ਲੈਂਦੇ ਹਨ। ਇਹ ਹਨ ਜੀ ਵਾਰਤਕ ਭਾਗ ਦੇ ਅੱਠ ਪ੍ਰਸ਼ਨ। ਜੇ ਤੁਸੀਂ ਇਹਨਾਂ ਪ੍ਰਸ਼ਨਾਂ ਦੇ ਵਿੱਚ ਅੱਠ ਪ੍ਰਸ਼ਨ ਯਾਦ ਕਰ ਲੈਂਦੇ ਹੋ ਤਾਂ ਤੁਸੀਂ ਸਤੰਬਰ ਦੀ ਪ੍ਰੀਖਿਆ ਦੇ ਵਿੱਚ ਇਸ ਪ੍ਰਸ਼ਨ ਨੂੰ, ਵਾਰਤਕ ਭਾਗ ਦੇ ਪ੍ਰਸ਼ਨ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਹੱਲ ਕਰ ਸਕਦੇ ਹੋ। ਅਗਲਾ ਭਾਗ ਹੈ ਜੀ ਕਹਾਣੀ ਭਾਗ। ਇਸ ਦੇ ਪ੍ਰਸ਼ਨ, ਲੇਖਕ ਦੇ ਸੰਪਰਕ ਆਉਣ ਤੋਂ ਪਹਿਲਾਂ ਕੱਲੋ ਦਾ ਸੁਭਾਅ ਕਿਹੋ ਜਿਹਾ ਸੀ? ਲੇਖਕ ਦੇ ਸੰਪਰਕ ਆਉਣ ਤੋਂ ਪਹਿਲਾਂ ਕੱਲੋ ਦਾ ਸੁਭਾਅ ਬੜਾ ਝਗੜਾਲੂ ਸੀ। ਉਹ ਮੁਹੱਲੇ ਦੇ ਨਾਲ ਕਿਸੇ ਨਾਲ ਨਹੀਂ ਸੀ ਬਣਦੀ ਉਹਦੀ। ਮੁਹੱਲੇ ਦੇ ਲੋਕ ਨਫ਼ਰਤ ਕਰਦੇ ਸਨ। ਹਰ ਇੱਕ ਦੇ ਨਾਲ ਉਹ ਆਡਾ ਲਾਈ ਰੱਖਦੀ ਸੀ ਤੇ ਲੋਕ ਉਸ ਨੂੰ ਚੰਗਾ ਨਹੀਂ ਸੀ ਸਮਝਦੇ। ਦੂਸਰਾ ਪ੍ਰਸ਼ਨ ਹੈ ਜੀ, ਕੱਲੋ ਨੇ ਲੇਖਕ ਨੂੰ ਕਿਹੜੀ ਸੌਗਾਤ ਭੇਟ ਕੀਤੀ ਤੇ ਕਿਉਂ? ਕੱਲੋ ਨੇ ਕਹਾਣੀ ਦੇ ਅੰਤ ਦੇ ਵਿੱਚ ਲੇਖਕ ਨੂੰ, ਜਦੋਂ ਲੇਖਕ ਵਾਪਸ ਪੰਜਾਬ ਆਉਣ ਲੱਗਾ ਤਾਂ ਉਸ ਨੂੰ ਅੰਬਾਂ ਦੀ ਟੋਕਰੀ ਸੌਗਾਤ ਵਜੋਂ ਭੇਟ ਕੀਤੀ ਤੇ ਲੇਖਕ ਨੇ ਵੀ ਉਸ ਨੂੰ ਆਉਣ ਤੋਂ ਪਹਿਲਾਂ ਇੱਕ ਰੁਪਈਆ ਦਿੱਤਾ। ਉਹ ਚਾਹੁੰਦੀ ਸੀ ਕਿ ਅੰਬਾਂ ਦੀ ਟੋਕਰੀ ਲੇਖਕ ਦੀ ਘਰਵਾਲੀ, ਉਸ ਦੀ ਭਰਜਾਈ, ਉਸ ਨੂੰ ਉਹ ਦਵੇ। ਤੇ ਅਗਲਾ ਪ੍ਰਸ਼ਨ ਹੈ ਜੀ, ਸਕੂਲ ਦੇ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਵਧਾਈ ਕਿਉਂ ਦਿੱਤੀ? ਸਕੂਲ ਦੇ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਵਧਾਈ ਇਸ ਕਰਕੇ ਦਿੱਤੀ ਕਿਉਂਕਿ ਉਸ ਦਾ ਜਿਹੜਾ ਬੇਟਾ ਜੋਤੀ ਸੀ, ਜਦੋਂ ਪ੍ਰੀਖਿਆ ਹੋਈ ਉਹ ਬਾਕੀ ਵਿਦਿਆਰਥੀਆਂ ਦੇ ਨਾਲੋਂ ਅੱਵਲ ਦਰਜੇ 'ਤੇ ਆਇਆ ਤੇ ਇਹੋ ਜਿਹੇ ਲਾਇਕ ਬੇਟਾ ਬੇਟੇ ਦਾ ਬਾਪ ਹੋਣ 'ਤੇ ਪ੍ਰਿੰਸੀਪਲ ਨੇ ਜੁਗਲ ਪ੍ਰਸਾਦ ਨੂੰ ਵਧਾਈ ਦਿੱਤੀ।
ਤੇ ਜੁਗਲ ਪ੍ਰਸਾਦ ਆਪਣੇ ਮੁੰਡੇ ਨੂੰ ਅੰਗਰੇਜ਼ੀ ਸਕੂਲ ਵਿੱਚ ਦਾਖਲ ਕਿਉਂ ਕਰਵਾਉਣਾ ਚਾਹੁੰਦਾ ਸੀ? ਅਸਲ ਵਿੱਚ ਜੁਗਲ ਪ੍ਰਸਾਦ ਆਪਣੇ ਮੁੰਡੇ ਨੂੰ ਅੰਗਰੇਜ਼ੀ ਸਕੂਲ ਦੇ ਵਿੱਚ ਇਸ ਕਰਕੇ ਦਾਖਲ ਕਰਾਉਣਾ ਚਾਹੁੰਦਾ ਸੀ ਕਿ ਉਹ ਅੰਗਰੇਜ਼ੀ ਵਿੱਚ ਬੜਾ ਪ੍ਰਵੀਨ ਹੋਵੇ ਤੇ ਚੰਗਾ ਵਧੀਆ ਪੜ੍ਹ ਲਿਖ ਕੇ ਚੰਗਾ ਵਧੀਆ ਅਫਸਰ ਬਣ ਜਾਵੇ। ਅਗਲਾ ਪ੍ਰਸ਼ਨ ਹੈ ਜੀ, ਬਸ਼ੀਰਾ ਕਹਾਣੀ ਦੀ ਕਿਹੜੀ ਘਟਨਾ ਨੇ ਲੇਖਕ ਨੂੰ ਰੋਣ ਲਈ ਮਜਬੂਰ ਕਰ ਦਿੱਤਾ? ਇੱਕ ਵਾਰ ਗੱਲ ਕੀ ਹੋਈ, ਬਸ਼ੀਰੇ ਦੇ ਮੱਥੇ ਦੇ ਵਿਚਕਾਰ ਇੱਕ ਕਾਬਲੀ ਭੂੰਡ ਲੜ ਗਿਆ। ਉਸ ਭੂੰਡ ਦੇ ਲੜਨ ਦੇ ਕਾਰਨ ਉਹਦੇ ਨੱਕ ਵਿੱਚੋਂ ਖੂਨ ਦੀ ਤਤੀਰੀ ਵਗਣ ਲੱਗ ਪਈ ਤੇ ਆਪਣੇ ਦੋਸਤ ਦਾ ਜਿਹੜਾ ਦੁੱਖ ਸੀ ਉਹ ਬਸ਼ੀਰਾ ਨਹੀਂ ਸੀ ਦੇਖ ਸਕਦਾ, ਇਸ ਕਰਕੇ ਉਸ ਨੂੰ ਰੋਣਾ ਆ ਗਿਆ ਤੇ ਉਹਨੇ ਰੋਣਾ ਸ਼ੁਰੂ ਕਰ ਦਿੱਤਾ। ਬਸ਼ੀਰਾ ਕਹਾਣੀ ਵਿੱਚੋਂ ਹੈ ਜੀ ਪ੍ਰਸ਼ਨ ਇਹੋ। ਤੇ ਅਗਲਾ ਪ੍ਰਸ਼ਨ ਹੈ ਜੀ, ਪੜ੍ਹਾਈ ਦੇ ਨਾਲ ਨਾਲ ਬਸ਼ੀਰਾ ਸਕੂਲ ਦੀਆਂ ਹੋਰ ਕਿਹੜੀਆਂ ਕਿਰਿਆਵਾਂ ਵਿੱਚ ਭਾਗ ਲੈਂਦਾ ਸੀ? ਹੋਰ ਬਹੁਤ ਸਾਰੀਆਂ ਕਿਰਿਆਵਾਂ ਸੀ ਜਿਨ੍ਹਾਂ ਦੇ ਵਿੱਚ ਭਾਗ ਲੈਂਦਾ ਸੀ ਉਹ। ਫੁੱਟਬਾਲ ਦਾ ਵਧੀਆ ਖਿਡਾਰੀ ਸੀ, ਖੇਡਦਾ ਵੀ ਸੀ, ਦੌੜਦਾ ਵੀ ਸੀ ਤੇ ਵਧੀਆ ਗਾ ਵੀ ਲੈਂਦਾ ਸੀ। ਤੇ ਸਵੇਰ ਨੂੰ ਉਹ ਸਵੇਰ ਦੀ ਸਭਾ ਦੇ ਵਿੱਚ ਅਗਵਾਈ ਵੀ ਕਰਦਾ ਸੀ ਉਹ ਸਵੇਰ ਦੀ ਸਭਾ ਦੀ। ਤੇ ਇਸ ਤਰ੍ਹਾਂ ਉਹ ਹੋਰ ਇਹੋ ਜਿਹੀਆਂ ਕਈ ਕਿਰਿਆਵਾਂ ਦੇ ਵਿੱਚ ਉਹ ਭਾਗ ਲੈਂਦਾ ਸੀ। ਕਰੀਮੂ ਤੇ ਰਹੀਮੂ ਬਾਰੇ ਪਿੰਡ ਦੇ ਲੋਕਾਂ ਦੀ ਰਾਏ ਕੀ ਸੀ? ਪਿੰਡ ਦੇ ਲੋਕ ਉਹਨਾਂ ਬਾਰੇ ਭਾਂਤ-ਭਾਂਤ ਦੀਆਂ ਗੱਲਾਂ ਕਰਦੇ ਸਨ ਤੇ ਉਹਨਾਂ ਨੂੰ ਗਵਾਰ ਤੇ ਚੋਰ ਸਮਝਦੇ ਸਨ। ਪਿੰਡ ਵਿੱਚ ਕਿਤੇ ਵੀ ਚੋਰੀ ਹੋ ਜਾਂਦੀ, ਛੱਲੀਆਂ ਭੱਜਦੀਆਂ ਜਾਂ ਕਪਾਹ ਚੁਗੀ ਜਾਂਦੀ ਤਾਂ ਲੋਕਾਂ ਦਾ ਪਹਿਲਾ ਸ਼ੱਕ ਕਰੀਮੂ ਅਤੇ ਰਹੀਮੂ ਉੱਤੇ ਹੁੰਦਾ ਸੀ। ਭਾਵੇਂ ਤਲਾਸ਼ੀ ਲੈਣ 'ਤੇ ਕਦੇ ਉਹਨਾਂ ਦੇ ਘਰੋਂ ਕੁਝ ਨਹੀਂ ਸੀ ਮਿਲਿਆ। ਇਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਬਾਰੇ ਜਿਹੜੀ ਇਹੋ ਚੋਰੀ ਕਰਨ ਦੀ ਰਾਏ ਬਣਾਈ ਹੋਈ ਸੀ। ਇਹ ਸਨ ਵਾਰਤਕ ਭਾਗ ਅਤੇ ਕਹਾਣੀ ਭਾਗ ਦੇ ਪ੍ਰਸ਼ਨ। ਬੇਟਾ, ਤੁਸੀਂ ਇਹਨਾਂ ਸਾਰੇ ਪ੍ਰਸ਼ਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ, ਪੇਪਰਾਂ ਦੇ ਵਿੱਚ ਇਹ ਇਹਨਾਂ ਦੇ ਵਿੱਚੋਂ ਹੀ ਪ੍ਰਸ਼ਨ ਆਉਣ ਦੀ ਸੰਭਾਵਨਾ ਹੈ। ਇਸੇ ਤਰ੍ਹਾਂ ਜਿਹੜਾ ਨਾਵਲ ਹੈ ਉਹਦੇ ਵਿੱਚੋਂ ਵੀ ਥੋੜ੍ਹੇ ਤੁਹਾਨੂੰ ਪ੍ਰਸ਼ਨ ਦੱਸਦਾ ਮੈਂ, ਜਿਸ ਤਰ੍ਹਾਂ ਕਿ ਬੰਤਾ ਚਾਹ ਦੀ ਥਾਂ ਬੈਟੀ ਦੀ ਕਿਉਂ ਮੰਗ ਕਰਦਾ ਹੈ? ਦੂਜਾ ਪ੍ਰਸ਼ਨ, ਬੰਤੇ ਨੇ ਪੜ੍ਹਾਈ ਕਿਉਂ ਛੱਡ ਦਿੱਤੀ? ਤੀਜਾ ਪ੍ਰਸ਼ਨ, ਬੰਤੇ ਨੇ ਨੌਕਰੀ ਕਿਉਂ ਛੱਡ ਦਿੱਤੀ? ਚੌਥਾ ਪ੍ਰਸ਼ਨ, ਬੰਤਾ ਆਪਣੀ ਮਾਂ ਬਾਰੇ ਕੀ ਸੋਚਦਾ ਹੈ? ਤੇ ਪੰਜਵਾਂ ਪ੍ਰਸ਼ਨ, ਬੰਤੇ ਦੇ ਪਿਤਾ ਦੀ ਮੌਤ ਕਿਵੇਂ ਹੋਈ? ਇਹ ਤੁਸੀਂ ਪੰਜ ਪ੍ਰਸ਼ਨ ਜਿਹੜੇ ਆ ਨਾਵਲ ਦੇ ਯਾਦ ਕਰ ਲੈਣੇ ਤੇ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਜਿਹੜੇ ਦੋ ਤਿੰਨ ਪ੍ਰਸ਼ਨ ਪੇਪਰਾਂ ਦੇ ਵਿੱਚ ਆ ਜਾਣਗੇ। ਠੀਕ ਹੈ ਜੀ, ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਜਿਹੜੀਆਂ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀ ਭਰਪੂਰ ਵੀਡੀਓਜ਼ ਜਿਹੜੀਆਂ ਮਿਲਦੀਆਂ ਰਹਿਣ। ਧੰਨਵਾਦ ਜੀ, ਚੈਨਲ ਦੇਖਣ ਲਈ ਧੰਨਵਾਦ।